ਗੱਡੀ ਦਾ ਇੰਜਨ ਬਈ ਆਹ ਦੇਖ ਲਓ, ਗੱਡੀ ਦਾ ਜਿਹੜੇ ਗੋਡੇ ਗੋਡੇ ਨੇ ਨਾ ਜਮਾ ਓਕੇ ਪਏ ਨੇ ਹਨਾ। ਬੈਟਰੀ ਵੀ ਵੀਰੇ ਮੰਨ ਕੇ ਚਲੋ ਵੀ ਥੋੜੀ ਟਾਈਮ ਹੋਇਆ ਜਿਹੜੇ ਹਿਸਾਬ ਨਾਲ ਗੱਡੀ ਦੀ ਕੰਡੀਸ਼ਨ ਪਈ ਆ ਨਾ।
ਪਾਸਿੰਗ ਦੇ ਨਾਲ ਨਾਲ ਨਾ
ਗੱਡੀ ਦਾ ਇੰਸ਼ੋਰੈਂਸ, ਪੋਲੂਸ਼ਨ ਬਈ ਸਾਰੇ ਕਾਗਜ਼ ਪੱਤਰ ਕੰਪਲੀਟ ਨੇ, ਚਿੱਪ ਵਾਲੀ ਆਰਸੀ ਹੈਗੀ। ਨਹੀਂ ਬਈ ਅੱਜ ਕੱਲ ਬਹੁਤ ਘੱਟ ਦੇਖਣ ਨੂੰ ਮਿਲਦੀ ਆ, ਗੱਡੀ ਦੀ ਪਾਸਿੰਗ ਤਾਂ ਮਿਲ ਜਾਂਦੀ ਆ, ਉਹ ਵੀ ਫਿਲਹਾਲ ਮਰੂਤੀ ਗੱਡੀ ਚਾਹੀਦੀ ਆ।
ਮਤਲਬ ਪਾਸਿੰਗ ਵਾਲੀ ਬਹੁਤ ਘੱਟ ਮਿਲਦੀ ਆ।
ਬਹੁਤ ਵੀਰ ਕਹਿੰਦੇ ਸਾਨੂੰ ਪਾਸਿੰਗ ਵਾਲੀ ਮਰੂਤੀ ਗੱਡੀ ਚਾਹੀਦੀ ਆ, ਬਾਈ ਲੈ ਕੇ ਆਵਾਂਗੇ, ਇਹਦਾ ਇੰਸ਼ੋਰੈਂਸ ਵੀ ਹੈਗਾ, ਪੋਲੂਸ਼ਨ ਵੀ ਹੈਗਾ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ ਜੀ? ਸਵਾਗਤ ਹੈ ਤੁਹਾਡਾ ਆਪਣੇ YouTube channel, Facebook page ਤੇ। ਤੇ ਬਾਈ ਬਹੁਤ ਵੀਰ ਕਹਿ ਰਹੇ ਸੀ ਬਾਈ ਕੀ ਹੋਇਆ ਤੁਹਾਨੂੰ, ਬਾਈ ਥੋੜਾ ਆਪਣਾ ਥੋੜਾ ਜਿਹਾ ਐਕਸੀਡੈਂਟ ਹੋ ਗਿਆ ਸੀ, ਪਰ ਹੁਣ ਥੋੜਾ ਜਿਹਾ ਰਿਕਵਰ ਹੋ ਗਏ ਆਗੇ, ਠੀਕ ਹੈ। ਤਾਂ ਕਰਕੇ ਵੀ ਸਾਨੂੰ ਤੁਹਾਡੇ ਵਾਸਤੇ ਹੁਣ ਆਪਾਂ ਲੈ ਕੇ ਆਏ ਆ ਗੱਡੀ। ਤੇ ਬਾਈ ਜੇ ਵੀਡੀਓ ਵਧੀਆ ਲੱਗੀ ਹੁੰਦੀ ਹੈਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲਿਓ। ਤੇ ਬਾਈ ਆ ਸਕਰੀਨ ਦੇ ਉੱਤੇ ਨੰਬਰ ਚੱਲਦਾ, ਜਿਹੜੀ ਵੀ ਕੋਈ ਗੱਲਬਾਤ ਕਰਨੀ ਹੋਈ ਇਹ ਤੁਸੀਂ ਆਪਣੇ ਨਾਲ ਕਰ ਸਕਦੇ ਹੋ, ਠੀਕ ਹੈ ਜੀ। ਤੇ ਬਾਈ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਨਾ, ਠੀਕ ਹੈ। ਤੇ ਬਾਕੀ ਕਮੈਂਟ ਕਰਕੇ ਦੱਸਿਓ ਬਾਈ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ। ਤੇ ਬਾਈ ਮਰੂਤੀ ਮਰੂਤੀ ਕਰਦੇ ਸੀ ਬਾਈ ਬਹੁਤ, ਸਾਨੂੰ ਮਰੂਤੀ ਗੱਡੀ ਦੇ ਦਿਓ ਪਾਸਿੰਗ ਵਾਲੀ। ਆਹ ਪਾਸਿੰਗ ਵਾਲੀ ਮਰੂਤੀ ਗੱਡੀ ਖੜੀ ਆ। ਆਪਾਂ ਇਸ ਟਾਈਮ ਖੜੇ ਆ ਡਿਸਟ੍ਰਿਕਟ ਸੰਗਰੂਰ, ਧੂਰੀ ਸ਼ਹਿਰ ਲਾਗੇ ਬਾਈ ਪਿੰਡ ਹੈਗਾ, ਉੱਥੇ ਖੜੇ ਆ। ਪੰਜਾਬ ਨੰਬਰ ਦੀ ਇਹ ਬਾਈ ਜੀ ਮਰੂਤੀ ਹੈਗੀ, ਪੀ ਵੀ ਗਿਆਰਾਂ ਪਟਿਆਲੇ ਦਾ ਨੰਬਰ ਹੈਗਾ ਪਚਾਨਵੇਂ ਅਠਾਨਵੇਂ, ਠੀਕ ਹੈ ਜੀ। ਇਹਦੀ ਗੱਲ ਕਰੀਏ, ਇਹ ਹੈਗੀ ਦੋ ਹਜ਼ਾਰ ਚਾਰ ਮਾਡਲ ਅਲਟਾਸ ਮਰੂਤੀ ਅੱਠ ਸੌ, ਠੀਕ ਹੈ। ਜ਼ੀਰੋ ਵਨ ਇਹ ਹੋਆ ਗੱਡੀ। ਗੱਡੀ ਦੇ ਟਾਇਰ ਚੈੱਕ ਕਰਾ ਦੇ ਬਾਈ, ਨਵਿਆਂ ਵਰਗੇ ਟਾਇਰ ਨੇ, ਵਧੀਆ ਪਏ ਨੇ ਬਾਈ, ਘੈਂਟ ਪਏ ਨੇ। ਜੇ ਗੱਡੀ ਦੇ ਵੀਰੇ ਰੰਗ ਪੇਂਟ ਦੀ ਗੱਲ ਕਰਾਂ, ਗੱਡੀ ਸਾਰੀ ਹੁਣ ਤੱਕ ਓਰੀਜਨਲ ਆ। ਜਿਵੇਂ ਹਲਕੇ ਫੁਲਕੇ ਬਈ ਆਹ ਸਕ੍ਰੈਚ ਨੇ, ਇਹ ਵੀ ਵੀਰੇ ਸਹੀ ਨਹੀਂ ਕਰਵਾਏ ਹੋਏ, ਵੀ ਕੋਈ ਕਹਿ ਨਾ ਦੇਵੇ ਬੰਦਾ ਵੀ ਗੱਡੀ ਹਨਾ ਪੇਂਟ ਹੋ ਗਈ ਹੈ ਨਾ। ਚਾਰੇ ਗੱਡੀ ਦੇ ਟਾਇਰ ਵਧੀਆ ਨੇ, ਹਾਲਾਂਕਿ ਸਟਿੱਪਣੀ ਵੀ ਬਹੁਤ ਵਧੀਆ ਪਈ ਆ, ਠੀਕ ਹੈ ਜੀ। ਗੱਡੀ ਪਹਿਲਾਂ ਬਾਈ ਤੁਸੀਂ ਅੰਦਰੋਂ ਦਿਖਾ ਦੇ। ਪਾਸਿੰਗ ਦੇ ਨਾਲ ਨਾਲ ਨਾ ਗੱਡੀ ਦਾ ਇੰਸ਼ੋਰੈਂਸ, ਪੋਲੂਸ਼ਨ ਬਾਈ ਸਾਰੇ ਕਾਗਜ਼ ਪੱਤਰ ਕੰਪਲੀਟ ਨੇ, ਚਿੱਪ ਵਾਲੀ ਆਰਸੀ ਹੈਗੀ। ਨਹੀਂ ਬਈ ਅੱਜ ਕੱਲ੍ਹ ਬਹੁਤ ਘੱਟ ਦੇਖਣ ਨੂੰ ਮਿਲਦੀ ਆ, ਗੱਡੀ ਦੀ ਪਾਸਿੰਗ ਤਾਂ ਮਿਲ ਜਾਂਦੀ ਆ, ਉਹ ਵੀ ਫਿਲਹਾਲ ਬਹੁਤ ਘੱਟ ਮਿਲਦੀ ਆ, ਪਰ ਆ ਜਿਹੜਾ ਇੰਸ਼ੋਰੈਂਸ ਪੋਲੂਸ਼ਨ ਹੈਗਾ ਇਹ ਬਹੁਤ ਘੱਟ ਮਿਲਦਾ। ਇਹ ਗੱਡੀ ਦੇ ਵਿੱਚ ਉਹ ਖੂਬੀਆਂ ਹੈਗੀਆਂ ਨੇ, ਠੀਕ ਹੈ ਜੀ। ਬਾਕੀ ਜਿਵੇਂ ਗੱਡੀ ਦੇ ਜਾਰ ਜੁਰ ਦੀ ਗੱਲ ਕਰੀਏ ਵੀਰੇ, ਆਹੀ ਆ, ਜੇ ਤੁਸੀਂ ਰੇਗਮਾਰ ਲਵਾ ਕੇ ਵੀਰੇ ਸਹੀ ਕਰਾਉਣਾ ਹੋਇਆ, ਮੈਂ ਕਿਹਾ ਵੀ ਯਾਰ ਜੇ ਗੱਡੀ ਦੇ ਉੱਤੇ ਬਾਡੀ ਦੇ ਉੱਤੇ ਦੋ ਹਜ਼ਾਰ ਦਾ ਕੰਮ ਹੈ ਨਹੀਂਗਾ, ਠੀਕ ਹੈ। ਬਾਕੀ ਗੱਡੀ ਸੋਹਣੀ ਹੈਗੀ, ਘੈਂਟ ਹੈਗੀ, ਟਾਇਰ ਵੀਰੇ ਚੈੱਕ ਕਰਾ ਦੇ। ਗੱਡੀ ਭਾਈ ਅੰਦਰੋਂ ਇੰਟੀਰੀਅਰ ਦੀ ਦਿਖਾ ਦੇ ਕਿਹੋ ਜਿਹੀ ਹੈਗੀ, ਠੀਕ ਹੈ। ਫਿਰ ਤੁਹਾਨੂੰ ਆਪਾਂ ਇਹਦਾ ਬੋਰਨਟ ਚੱਕ ਕੇ ਇੰਜਨ ਵੀ ਦਿਖਾਵਾਂਗੇ। ਜ਼ੀਰੋ ਵਨ ਚਾਹੇ ਦੋ ਹਜ਼ਾਰ ਚਾਰ ਮਾਡਲ ਵੀਰੇ, ਪੱਟੀ ਦੇ ਬੋਰਨਟ ਖੋਲੀ ਦਵਾਂਗੇ ਹਨਾ, ਠੀਕ ਹੈ। ਤੇ ਬਾਕੀ ਮੈਂ ਤੁਹਾਨੂੰ ਦਿਖਾਉਣਾਗਾ ਤੇ ਬਾਈ ਲਖਵਿੰਦਰ ਨੂੰ ਕਹੂੰਗਾ ਵੀ ਮਾੜਾ ਜਿਹਾ ਆਪਾਂ ਦਿਖਾ ਦਈਏ ਗੱਡੀ ਦਾ ਇੰਜਨ ਬੋਰਨਟ ਚੱਕ ਕੇ ਹਨਾ, ਠੀਕ ਹੈ। ਬਹੁਤ ਵੀਰ ਕਹਿੰਦੇ ਨੇ ਬਾਈ ਸਾਡਾ ਗੇੜਾ ਨਾ ਲੱਗ ਜੇ, ਤੇ ਦਿਖਾਉਂਦੇ ਆ ਬਈ ਆਪਾਂ ਤੁਹਾਨੂੰ ਗੱਡੀ ਦਾ ਇੰਜਨ। ਬਈ ਆਹ ਦੇਖ ਲਓ, ਗੱਡੀ ਦਾ ਜਿਹੜੇ ਗੋਡੇ ਗੋਡੇ ਨੇ ਨਾ ਜਮਾ ਓਕੇ ਪਏ ਨੇ ਹਨਾ। ਬੈਟਰੀ ਵੀ ਵੀਰੇ ਮੰਨ ਕੇ ਚਲੋ ਵੀ ਥੋੜੀ ਟਾਈਮ ਹੋਇਆ ਜਿਹੜੇ ਹਿਸਾਬ ਨਾਲ ਗੱਡੀ ਦੀ ਕੰਡੀਸ਼ਨ ਪਈ ਆ ਨਾ ਇਹਦੀ ਬੈਟਰੀ ਦੀ।
ਸੋਹਣੀ ਪਈ ਆ ਬਾਈ ਗੱਡੀ ਤੇ ਬਾਕੀ ਸੋਹਣੀ ਆ, ਨੌਨ ਐਕਸੀਡੈਂਟ ਦੀ ਗਾਰੰਟੀ ਮੇਰੇ ਤੋਂ ਲਿਖ ਕੇ ਲੈ ਜਿਓ ਬਾਈ, ਹਨਾ। ਜਿਵੇਂ ਹਲਕਾ ਫੁਲਕਾ ਬਈ ਸਾਈਡਾਂ ਤੇ ਹਲਕੇ ਫੁਲਕੇ ਸਕ੍ਰੈਚ ਨੇ, ਉਹ ਕਰਵਾਉਣ ਵਾਲੇ ਨੇ ਬਾਈ, ਹਨਾ, ਠੀਕ ਹੈ। ਉਹ ਤਾਂ ਹੀ ਨਹੀਂ ਕਰਵਾਏ ਵੀ ਬਾਈ ਯਾਰ ਕੋਈ ਬੰਦਾ ਯਾਰ ਕਹਿ ਨਾ ਦੇਵੇ ਵੀ ਗੱਡੀ ਦੇ ਪੇਂਟ ਦੀ ਕਲਮ ਲੱਗੀ ਹੋਈ ਹੈ, ਕੁਛ ਵੀ ਹੈ, ਹਨਾ, ਪੇਂਟ ਕਰਾਈ ਹੋਈ ਹੈ ਗੱਡੀ। ਹੁਣ ਤਾਂ ਗੱਡੀ ਸਾਰੀ ਓਰੀਜਨਲ ਆ, ਚਾਰ ਮਾਡਲ, ਡਿਸਟ੍ਰਿਕਟ ਸੰਗਰੂਰ, ਧੂਰੀ ਸ਼ਹਿਰ, ਇੱਥੇ ਆਪਾਂ ਲਾਗੇ ਪਿੰਡ ਆ ਬਾਈ, ਉੱਥੇ ਗੱਡੀ ਖੜੀ ਹੈਗੀ। ਚਾਰ ਮਾਡਲ ਜ਼ੀਰੋ ਵਨ ਆ, passing ਹੈਗੀ ਆ, ਅੱਗੇ ਵੀ ਕਰਾਉਣੀ ਹੋਈ ਹੋਰ ਵੀ ਹੋ ਜੂ, ਫਿਲਹਾਲ ਤਾਂ ਹੈਗੀ ਆ, ਠੀਕ ਹੈ ਜੀ। ਸਾਰੇ ਕਾਗਜ਼ ਪੱਤਰ ਤੁਹਾਨੂੰ ਕੰਪਲੀਟ ਮਿਲਣਗੇ, ਚਿੱਪ ਵਾਲੀ ਆਰ ਸੀ ਮਿਲ ਜੂਗੀ। ਜਿਵੇਂ ਗੱਡੀ ਦੇ ਹੁਣ ਤੁਹਾਨੂੰ ਮੈਂ ਸੀਲਾਂ ਚੈੱਕ ਕਰਾਉਣਾਗਾ, ਤੇ ਮੋਸਟਲੀ ਪਹਿਲਾਂ ਕੀ ਹੁੰਦਾ ਨਾ, ਗੱਡੀ ਦੀ ਟਾਕੀ ਦੇਖਦੇ ਹੁੰਦੇ ਨੇ ਵੀ ਯਾਰ ਟਾਕੀ ਕੀ ਸੀਨ ਨਾਲ ਬਾਈ, ਨਹੀਂ ਗੱਡੀ ਨਾ ਇੱਥੋਂ ਟਾਕੇ ਟੋਕੇ ਸਾਰੀਆਂ ਗਲੀਆਂ ਪਈਆਂ ਹੁੰਦੀਆਂ ਨੇ, ਠੀਕ ਹੈ। ਬਾਕੀ ਆਹ ਸੀਲਾਂ ਸੂਲਾਂ ਆਹ ਚੈੱਕ ਕਰ ਲਓ ਬਾਈ, ਨਾਲ ਦੀ ਵੀਰੇ ਪਈ ਹੈਗੀ ਨਾ ਸੀਲਾਂ ਸੂਲਾਂ ਆਈਆਂ, ਠੀਕ ਹੈ। ਨਹੀਂ ਤਾਂ ਬਾਈ ਇੱਥੇ ਐ ਮੰਨ ਕੇ ਚਲੋ ਤਿਆਰ ਕਰਵਾਈਆਂ ਪਈਆਂ ਹੁੰਦੀਆਂ ਨੇਗੀਆਂ, ਪਰ ਗੱਡੀ ਬਾਈ ਸੋਹਣੀ ਪਈ ਹੈਗੀ ਹੈ ਨਾ। ਤੇ ਬਾਕੀ ਵੀਰੇ ਮੈਂ ਜੇ ਕਹਾਂ ਵੀ ਯਾਰ ਬਿਨਾਂ passing ਵਾਲੀ ਵੀ ਗੱਡੀ, ਪਿੱਛੇ ਜੇ ਅਸੀਂ ਬਿਨਾਂ passing ਵਾਲੀ ਕੱਲੀ ਵੀਰੇ ਉਹਦਾ ਆਰ ਸੀ ਸੀ ਤੇ ਐਫੀਡੈਵਿਟ ਸੀ, ਤੇ ਮੈਨੂੰ ਲੱਗਦਾ ਅਸੀਂ ਵੀਰੇ ਅਠਤਾਲੀ ਹਜ਼ਾਰ ਦੀ ਪਿੱਛੇ ਪਾਈ ਸੀ, ਉਹ ਸੇਲ ਹੋ ਗਈ ਸੀ। ਪਚਵੰਜਾ ਪਚਵੰਜਾ ਹਜ਼ਾਰ ਦੀ ਵੀਰੇ ਵੇਚੀਆਂ ਹੋਈਆਂ ਨੇ ਬਿਨਾਂ passing ਵਾਲੀਆਂ, ਪਰ ਇਹ ਆਪਾਂ ਤੁਹਾਨੂੰ ਬਹੁਤ ਘੈਂਟ ਰੇਟ ਦੇ ਵਿੱਚ ਦੇ ਦਾਂਗੇ। ਸਿਰਫ ਵੀਰੇ ਅਠਵੰਜਾ ਹਜ਼ਾਰ ਦੀ ਆਪਾਂ ਤੁਹਾਨੂੰ ਇਹ ਗੱਡੀ ਦੇ ਦਾਂਗੇ ਮਰੂਤੀ, ਚਾਰ ਮਾਡਲ, passing ਪਈ ਆ, ਸੋਰਸ ਪਿਆ, ਜੇ ਪ੍ਰਦੂਸ਼ਣ ਨਾ ਵੀ ਹੋਇਆ ਉਹ ਵੀ ਆਪਾਂ ਕਰਾ ਕੇ ਦੇ ਦਾਂਗੇ, ਠੀਕ ਹੈ। ਫਿਲਹਾਲ ਤਾਂ ਮਿਲਾ ਹੋਊਗਾ ਨਾ। ਬਾਕੀ ਗੱਡੀ ਸੋਹਣੀ ਪਈ ਹੈਗੀ, ਘੈਂਟ ਹੈਗੀ। ਤੇ ਗੱਡੀ ਕਿਵੇਂ ਲੱਗੀ ਤੁਹਾਨੂੰ ਇਹ ਜ਼ਰੂਰ ਦੱਸ ਦਿਓ, ਤੇ ਬਾਕੀ ਆਪਣੀ ਵੀਡੀਓ ਤੇ ਬਣੇ ਰਿਹਾ ਕਰੋ, ਠੀਕ ਹੈ। ਆਪਾਂ ਜਲਦ ਤੋਂ ਜਲਦ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਤੋਹਫੇ ਲੈ ਕੇ ਆਵਾਂਗੇ। ਤੇ ਜੇ ਦੇਖਿਆ ਜਾਵੇ ਬਾਈ ਹੁਣ ਚੱਲ ਰਹੀ ਆ ਗਰਮੀ, ਮਤਲਬ ਗਰਮੀ ਸਟਾਰਟ ਹੋਣ ਵਾਲੀ ਹੈਗੀ, ਠੀਕ ਹੈ। ਇਹੋ ਜਿਹੇ ਤੋਹਫੇ ਬਾਰ-ਬਾਰ ਨਹੀਂ ਆਉਂਦੇ ਹੈਗੇ। ਜੇ ਕਿਸੇ ਵੀਰ ਨੇ ਲੈਣੀ ਆ ਤਾਂ ਮੇਰਾ ਵੀਰ ਚੱਕ ਲਓ, ਮੋਬਾਈਲ ਨੰਬਰ ਸਕਰੀਨ ਤੇ ਆ, ਗੱਲਬਾਤ ਕਰ ਲਿਓ। ਤੇ ਬਾਈ ਵੀਡੀਓ ਕਿਵੇਂ ਲੱਗੀ ਤੇ ਦੱਸ ਦਿਓ ਜਰੂਰ। ਤੇ ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ।